ਸਾਡਾ ਇਹ ਪ੍ਰੋਜੈਕਟ ਸੀਗਾ ਸਾਨੂੰ ਸਾਡੇ ਪਲਸਾ ਪੰਜਾਬ ਲੀਗਲ ਸਰਵਿਸ ਅਥਾਰਟੀ ਨੇ ਫੰਡ ਕ੍ਰੀਏਟ ਕੀਤਾ ਸੀ ਡਿਜ਼ਾਸਟਰ ਫੰਡ ਉਹਦੇ ਵਿੱਚ ਅਸੀਂ ਜੁਡੀਸ਼ੀਅਲ ਆਫੀਸਰਸ ਨੇ ਤੇ ਸਾਡੇ ਪੁਰਾਣੇ ਜੁਡੀਸ਼ੀਅਲ ਆਫੀਸਰ ਸੀਗੇ ਉਹਨਾਂ ਨੇ ਕਲੈਕਸ਼ਨ ਕੀਤੀ ਸੀ ਇਹ ਕਲੈਕਸ਼ਨ ਨੂੰ ਅਸੀਂ ਯੂਜ਼ ਕਰਨਾ ਸੀਗਾ ਜੋ ਵੀ ਫੜਾਂ ਦੇ ਨਾਲ ਨੁਕਸਾਨ ਹੋਇਆ ਸੀ ਉਹਨਾਂ ਦੀ ਪਰਪਾਈ ਕਰਨ ਲਈ ਪਹਿਲਾਂ ਅਸੀਂ ਸੁੱਕਾ ਰਾਸ਼ਨ ਵੰਡਿਆ ਉਹਦੇ ਵਿੱਚ ਅਸੀਂ 220 ਕਿੱਟਾਂ ਵੰਡੀਆਂ ਸੀ ਟ੍ਰੈਪੋਲਿਨ ਬੰਨੀਆਂ ਸੀ ਤਰਪਾਲ ਉਹ ਜਿਹੜੀਆਂ ਅਸੀਂ ਸੀ 331 ਤਰਪਾਲਾਂ ਵੰਡੀਆਂ ਸੀ ਦੇਰ ਆਫਟਰ ਸਾਡੇ ਕੋਲ ਫੰਡ ਸੀਗੇ ਤੇ ਅਸੀਂ ਮਾਨਯੋਗ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਰਦਾਰ ਦਰਵਾਖਸ ਸਿੰਘ ਜੋਲ ਦੀ ਅਗਵਾਈ ਹੇਠ ਪ੍ਰੋਜੈਕਟ ਬਣਾਇਆ ਵੀ ਜਿਹੜਾ ਹੈਗਾ ਵਾ ਇਹ ਸਾਰਾ ਆਫਟਰ ਜਿਹੜੇ ਇਫੈਕਟਸ ਹੈਗੇ ਨੇ ਉਹਨਾਂ ਦੇ ਵਿੱਚ ਇੱਕ ਬੱਚਿਆਂ ਦੀ ਪੜ੍ਹਾਈ ਦੇ ਜਿਹੜੇ ਸੀਗੇ ਬੈਗ ਉਹਨਾਂ ਦੀ ਸਟੇਸ਼ਨਰੀ ਨੇ ਕਿਤਾਬਾਂ ਦਾ ਨੁਕਸਾਨ ਵੀ ਹੋਇਆ ਹੋਊਗਾ ਜਿਸ ਕਾਰਨ ਦੇ ਪਾਣੀ ਆਇਆ ਤਾਂ ਜ਼ਾਹਿਰ ਹੈ ਕਿ ਇਹਨਾਂ ਦਾ ਵੀ ਨੁਕਸਾਨ ਹੋਇਆ ਤੇ ਇਸ ਨੁਕਸਾਨ ਦੀ ਪਰਪਾਈ ਕਰਨ ਲਈ ਉਹਨਾਂ ਨੂੰ ਹੁਣ ਇਮੀਡੀਏਟ ਜਿਹੜੀ ਹੈਗੀ ਆ ਫਾਈਨੈਂਸ਼ੀਅਲ ਜਿਹੜੇ ਉਹਦੇ ਰਿਸੋਰਸਸ ਹੋਣਗੇ ਉਹਨਾਂ ਨੂੰ ਯੂਜ਼ ਕੀਤਾ ਹੋਊਗਾ ਉਹਨਾਂ ਨੇ ਆਪਣੀ ਮੇਨ ਮੁੱਖ ਲੋੜਾਂ ਪੂਰੀਆਂ ਕਰਨ ਲਈ ਇਸ ਵੱਲ ਪਰਿਵਾਰ ਦਾ ਵੀ ਧਿਆਨ ਘਟ ਹੋਊਗਾ ਤੇ ਸਾਨੂੰ ਇਹ ਲੱਗਿਆ ਵੀ ਇਹ ਮਤਲਬ ਇੱਕ ਬਹੁਤ ਵਧੀਆ ਉਪਰਾਲਾ ਹੋਊਗਾ ਬੱਚਿਆਂ ਦੀ ਪੜ੍ਹਾਈ ਨੂੰ ਕੰਟੀਨਿਊ ਕਰਨ ਲਈ ਛੜਾਂ ਤੋਂ ਬਾਅਦ ਅਸੀਂ ਇਹ ਉਪਰਾਲਾ ਕੀਤਾ ਤੇ ਇਹਦੇ ਨਾਲ ਅਸੀਂ 400 60 ਜਿਹੜੇ ਬੱਚੇ ਨੇ ਉਹਨਾਂ ਦੀ ਸਾਡੇ ਕੋਲ ਲਿਸਟ ਆਈ ਅਸੀਂ ਡਿਸਟ੍ਰਿਕਟ ਐਜੂਕੇਸ਼ਨ ਆਫਿਸ ਦੇ ਨਾਲ ਕੋਆਰਡੀਨੇਟ ਕੀਤਾ ਤੇ ਸਕੂਲਾਂ ਨੇ ਸਾਨੂੰ ਰਿਕੁਆਇਰਮੈਂਟ ਭੇਜੀ ਵੀ ਇਹਨਾਂ ਨਾਲ ਬੱਚਿਆਂ ਦੀਆਂ ਜਿਹੜੀਆਂ ਹੈਗੀਆਂ ਨੇ ਸਟੇਸ਼ਨਰੀ ਉਹਨਾਂ ਦੇ ਬੈਗਸ ਤੇ ਉਹਨਾਂ ਦੀਆਂ ਕਿਤਾਬਾਂ ਦਾ ਨੁਕਸਾਨ ਹੋ ਗਿਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜਾ ਹੈਗਾ ਐਜੂਕੇਸ਼ਨ ਡਿਪਾਰਟਮੈਂਟ ਨੇ ਸਾਨੂੰ ਇਹ ਦੱਸਿਆ ਵੀ ਜਿਹੜੀਆਂ ਕਿਤਾਬਾਂ ਹੈਗੀਆਂ ਨੇ ਉਹ ਪ੍ਰੋਵਾਈਡ ਕਰਵਾਉਣਗੇ ਫ੍ਰੀ ਸਟੇਸ਼ਨਰੀ ਉਹਨਾਂ ਨੂੰ ਪ੍ਰੋਵਾਈਡ ਨਹੀਂ ਹੋਣੀ ਸੀ ਤੇ ਅਸੀਂ ਸਟੇਸ਼ਨਰੀ ਜਿਹੜੀ ਹੈਗੀ ਉਹ ਸਾਰੇ 450 ਬੱਚਿਆਂ ਨੂੰ ਅਸੀਂ ਲੈ ਕੇ ਦਿੱਤੀ ਆ 16 ਸਕੂਲਾਂ ਦੇ ਵਿੱਚੋਂ ਸਾਨੂੰ ਰਿਕੁਆਇਰਮੈਂਟ ਆਈ ਸੀਗੀ ਤੇ ਅਸੀਂ ਉਹ ਸਾਰੇ 16 ਸਕੂਲਾਂ ਦੇ ਵਿੱਚ ਆ ਅੱਜ ਅਸੀਂ ਇੱਥੇ ਧਰਮਕੋਟ ਰੰਦਾਵਾ ਆਏ ਆ ਧਰਮਕੋਟ ਰੰਦਾਵਾ ਦੇ ਵਿੱਚ ਸਾਡੇ ਕੋਲ 120 ਬੱਚਿਆਂ ਦੀ ਰਿਕੁਆਇਰਮੈਂਟ ਆਈ ਸੀ ਦੇ ਵਿੱਚ ਪ੍ਰਾਇਮਰੀ ਤੇ ਸੀਨੀਅਰ ਸੈਕੰਡਰੀ ਸਕੂਲ ਦੇ ਸੀਗੇ ਇਨਾਂ ਦੀ ਰਿਕੁਆਇਰਮੈਂਟ ਮੁਤਾਬਕ ਇਹਨਾਂ ਦੀ ਜਿਹੜੇ ਕਾਪੀ ਸੀਗੇ ਉਹਨਾਂ ਦਾ ਸਾਈਜ਼ ਤੇ ਜਿਹੜੇ ਆਪਣਾ ਪੈਨ ਵਗੈਰਾ ਤੇ ਬਾਕੀ ਜਿਹੜਾ ਉਹਨਾਂ ਦੇ ਪੈਨ ਦੇ ਆਪਣੇ ਸਟੇਸ਼ਨਰੀ ਨੂੰ ਕੀਪਿੰਗ ਕਰਨ ਲਈ ਕਿੱਟ ਉਹ ਅਸੀਂ ਦਿੱਤੀਆਂ ਨੇ ਬੈਗ ਦਿੱਤੇ ਤੇ ਅਸੀਂ ਆਸ ਕਰਦੇ ਹਾਂ ਕਿ ਬੱਚਿਆਂ ਨੂੰ ਜਿਹੜੀ ਆਪਣੀ ਪੜ੍ਹਾਈ ਨਿਰਵਿਘਨ ਜਾਰੀ ਰੱਖਣਗੇ ਤੇ ਇਹਦੇ ਨਾਲ ਬੱਚਿਆਂ ਨੂੰ ਆਪਣੀ ਜਿਹੜਾ ਹੈਗਾ ਵਾ ਸਟੇਸ਼ਨਰੀ ਦੇ ਮਤਲਬ ਕੋਈ ਐਕਸਟਰਾ ਬਰਡ ਨਹੀਂ ਪਵੇਗਾ ਤੇ ਆਪਣਾ ਜਿਹੜਾ ਹੈਗਾ ਸਾਡੇ ਵੱਲੋਂ ਇਹ ਮਦਦ ਕੀਤੀ ਗਈ ਹੈ ਤੇ ਜ਼ਹਰੇ ਬੱਚਿਆਂ ਲਈ ਸਹਾਇਤਾ ਉਹ ਹੜ੍ਹ ਤੋਂ ਜਦੋਂ ਆਈ ਸੀ ਤਾਂ ਮੈਂ ਉਦੋਂ ਇੱਥੇ ਆਇਆ ਸੀ ਐਸਪੈਕਸ ਇੱਥੇ ਮੈਂ ਉਹਦੇ ਪਾਣੀ ਦੇ ਹਾਲਾਤ ਦੇਖ ਕੇ ਜੀ ਸੀ ਅਸੀਂ ਆਪਣੇ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਕਿ ਜਿੰਨਾਂ ਦਾ ਹੜ੍ਹਾਂ ਨੇ ਨੁਕਸਾਨ ਕੀਤਾ ਉਹਨਾਂ ਦੀ ਕੋਈ ਮਦਦ ਕਰ ਪਾਈਏ ਉਹਦੇ ਜੀ ਅਸੀਂ ਫਿਰ ਇਹ ਕੁਝ ਸਕੂਲਾਂ ਨੂੰ ਚੁਣਿਆ ਜਿਨ੍ਹਾਂ ਸਕੂਲਾਂ 'ਚ ਬੱਚਿਆਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਕੋਈ ਅਸੀਂ ਥੋੜੀ ਬਹੁਤ ਜਿੰਨੀ ਆਪਦੇ ਲੈਵਲ ਤੇ ਹੋ ਸਕਦੀ ਮਦਦ ਕਰੀ ਜੀ ਅੱਜਾ ਮਕਸਦ ਮੇਰਾ ਅੱਜ ਆਉਂਦਾ ਸੀ ਕਿ ਬੱਚਿਆਂ ਦੇ ਨਾਲ ਸਕੂਲ ਦੇ ਵਿਦਿਆਰਥੀਆਂ ਦੇ ਨਾਲ ਇੰਟਰੈਕਟ ਕਰਨ ਦਾ ਤੁਹਾਡੇ ਨਾਲ ਕੋਈ ਦੋ ਗੱਲਾਂ ਸਾਂਝੀਆਂ ਕਰ ਸਕੀਓ ਮੈਨੂੰ ਅੱਜ ਆਪਣਾ ਆਪਣੀ ਜਿਹੜੀ ਸ਼ੁਰੂਆਤੀ ਪੜ੍ਹਾਈ ਉਹ ਯਾਦ ਆ ਗਈ ਮੈਂ ਵੀ ਤੁਹਾਡੇਾਂ ਨੂੰ ਇਹ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਸੀ ਤੇ ਮੈਨੂੰ ਯਾਦ ਆ ਵੀ ਸਾਡੇ ਪਿੰਡ ਸਕੂਲ ਦੀ ਬਿਲਡਿੰਗ ਵੀ ਨਹੀਂ ਸੀ ਉਹਦਾ ਗੁਰਦੁਆਰੇ ਦੇ ਵਿੱਚ ਸਕੂਲ ਲੱਗਦਾ ਸੀ ਬਹੁਤ ਟੀਚਰ ਸੀਗੇ ਤੇ 30 40 ਬੱਚੇ ਹੋਣਗੇ 50 ਹੋਣਗੇ ਤੇ ਅਸੀਂ ਆਪਦੇ ਹੀ ਆਪ ਦਾ ਟੋਟ ਲੈ ਕੇ ਆਪਦੀ ਬੋਰੀ ਲੈ ਕੇ ਜਾਂਦੇ ਹੁੰਦੇ ਸੀ ਇਹਨੇ ਬੋਰੀ ਵੀ ਛਾ ਕੇ ਕਲਾਸ ਚ ਬੈਠਦੇ ਫਿਰ ਇਹਨੇ ਇਹ ਪੜਾਈ ਹੈ ਜਿਹਦੇ ਕਾਰਨ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਹਾਂ ਤੇ ਤੁਹਾਨੂੰ ਇਹ ਗੱਲਾਂ ਦੱਸ ਰਿਹਾ ਜੇ ਮੈਨੂੰ ਲੱਗਦਾ ਕਿ ਪੜਿਆ ਹੋਏਗਾ ਸਾਰਿਆਂ ਨੇ ਨੈਲਸਨ ਮੰਡੇਲਾ ਬਾਰੇ ਤੁਸੀਂ ਜਾਣਦੇ ਹੋਵੋਗੇ ਜੇ ਇਹਨਾਂ ਦੀਆਂ ਲਿਖਤਾਂ ਨੂੰ ਨਹੀਂ ਪੜਿਆ ਤਾਂ ਉਹਨਾਂ ਬਾਰੇ ਉਹਨਾਂ ਦਾ ਨਾਮ ਸੁਣਿਆ ਹੋਵੇਗਾ ਉਹਨਾਂ ਦੇ ਜੋ ਜੀਵਨ ਵਿੱਚ ਕੀਤਾ ਉਹਦੇ ਬਾਰੇ ਜਰੂਰ ਕੰਨ ਪਾਤਾ ਹੋਵੇਗਾ ਨੈਲਸਨ ਮੰਡੇਲਾ ਨੇ ਕਿਹਾ ਕਿ ਜੇ ਤੁਸੀਂ ਦੁਨੀਆ ਨੂੰ ਬਦਲਣਾ ਤਾਂ ਸਭ ਤੋਂ ਵੱਡਾ ਹਥਿਆਰ ਪੜਾਈ ਹੈ ਪੜਾਈ ਇੱਕ ਐਸੀ ਚੀਜ਼ ਹੈ ਜਿਹੜੀ ਤੁਹਾਡੀ ਜ਼ਿੰਦਗੀ ਉਹਦੇ ਆਸ-ਪਾਸ ਦੇ ਲੋਕਾਂ ਦੀ ਉਹਦੇ ਪਰਿਵਾਰ ਦੀ ਸਭ ਦੀ ਜ਼ਿੰਦਗੀ ਬਦਲ ਸਕਦੀ ਹੈ ਜੇ ਤੁਹਾਨੂੰ ਵੀ ਤੁਹਾਨੂੰ ਮੌਕਾ ਮਿਲਿਆ ਇਹ ਭਾਈ ਸ਼ਰਮਦਾ ਤਾਂ ਇਹ ਮਿਹਨਤ ਨਾਲ ਆਪਣੇ ਜੋ ਤੁਹਾਡੇ ਟੀਚਰ ਸਹਿਬਾਨ ਹੈ ਤੁਹਾਡੇ ਪੇਰੈਂਟਸ ਜਿਹੜੇ ਕਹਿੰਦੇ ਆ ਉਹਨਾਂ ਦੇ ਮੁਤਾਬਕ ਮਿਹਨਤ ਨਾਲ ਪੜ੍ਹਾਈ ਕਰੋ। ਜੇ ਪੜ੍ਹਾਈ ਕਰੋਗੇ ਤਾਂ ਬਹੁਤ ਅੱਗੇ ਵਧਣ ਦੇ ਮੌਕੇ ਨੇ। ਤੁਸੀਂ ਇੱਕ ਛੋਟੇ ਪਿੰਡ ਲੈਵਲ ਦੇ ਸਕੂਲ ਤੋਂ ਜਿਹੜਾ ਜੇਰਾਬਾਬਾ ਨਾਨਕ ਪੰਜਾਬ ਦਾ ਬੈਕਵਰਡ ਏਰੀਆ ਕਾਫੀ ਇੱਕ ਔਟਕੇ ਵੀ ਤੁਸੀਂ ਬਹੁਤ ਦੂਰ ਤੱਕ ਪਹੁੰਚ ਸਕਦੇ ਹੋ। ਮੈਂ ਖੁਦ 4 ਸਾਲ ਹਾਈ ਕੋਰਟ ਦੇ ਵਿੱਚ ਜੱਜ ਭਰਤੀ ਕਰਨ ਦੇ ਸਿਸਟਮ ਦੇ ਨਾਲ ਜੁੜਿਆ ਰਿਆ ਮੋਰਨ ਬਣੀ ਪੜੀਏ ਖੁਸ਼ੀ ਦੀ ਗੱਲ ਹੈ ਬਸਨ ਚ ਖੁਸ਼ੀ ਹੋ ਰਹੀ ਹੈ ਕਿ ਅਸੀਂ ਜੀਰਾਬਾਬਾ ਨਾਨਕ ਦੇ ਬੱਚੇ ਵੀ ਸਾਡੇ ਕੋਲੇ ਐਸ ਜੱਜਸ ਸੈਲੈਕਟ ਹੋਏ ਇੱਕ ਵੀ ਮੈਨੂੰ ਯਾਦ ਇੱਕ ਲੜਕੀ ਰਵਨੀਤ ਕੌਰ ਦਾ ਨਾਮ ਸੀ 14 ਸਾਲ ਪਹਿਲਾਂ ਕੰਸਲਟ ਬਲੇ ਉਹ ਅੱਜਕੱਲ੍ਹ ਤੋਂ ਹਾਈ ਕੋਰਟ ਦੇ ਸੈਨਾਤ ਨੇ ਔਰ ਜੇ ਆਪਾਂ ਨਾਲ ਉਸ ਨੂੰ ਉਹਨਾਂ ਦੀ ਸਿਲੈਕਸ਼ਨ ਹੋਈ। ਸੋ ਤੁਹਾਨੂੰ ਵੀ ਇਹ ਸਾਰੇ ਬੱਚਿਆਂ ਨੂੰ ਤੁਸੀਂ ਕੁਝ ਕੁਛ ਕਿਸੇ ਲੱਗੇ ਜੇ ਤੁਹਾਨੂੰ ਮੌਕਾ ਹੈ ਚੰਗਾ ਸਕੂਲ ਹੈ ਚੰਗੀ ਬਿਲਡਿੰਗ ਹੈ ਪੜ੍ਹਨ ਦਾ ਮੌਕਾ ਹੈ। ਉਹ ਰੇ ਮੌਕੇ ਨੂੰ ਤੁਸੀਂ ਦਿਵਾਓ ਨਾ। ਤੁਸੀਂ ਪੜ੍ਹਨ ਦੀ ਆਦਤ ਹੋਰ ਤੋਂ ਬਾਅਦ ਕਿਤਾਬਾਂ ਪੜ੍ਹੋ। ਜਿੰਨੀਆਂ ਪੜ੍ਹਿਆ ਜਾ ਸਕੀਆਂ ਜ਼ਰੂਰੀ ਨਹੀਂ ਕਿ ਜਿਹੜੀਆਂ ਪੜ੍ਹਿਆ ਸਕੂਲ ਦੀਆਂ ਕਿਤਾਬਾਂ ਨੇ ਜਿਹੜਾ ਕੋਲ ਸਿਲੇਬਸ ਲੱਗੀਆਂ ਉਹ ਉਸ ਤੋਂ ਬਿਨਾ ਵੀ ਪੜੋ। ਮੈਂ ਕੁਝ ਜਦੋਂ ਮੈਨੂੰ ਅਸੀਂ ਪਿੰਡ ਤੋਂ ਸ਼ਹਿਰ ਸ਼ਿਫਟ ਹੋਏ ਤਾਂ ਸਾਡੇ ਘਰ ਦੇ ਨੇੜੇ ਲਾਇਬ੍ਰੇਰੀ ਸੀ ਡਿਸਟ੍ਰਿਕਟ ਲਾਇਬ੍ਰੇਰੀ ਮੈਨੂੰ ਉੱਥੇ ਜਾਣ ਦੀ ਆਦਤ ਪੈ ਗਈ ਮੈਂ ਉੱਥੋਂ ਕਿਤਾਬਾਂ ਲਿਆਉਣੀਆਂ ਪੈਂਦੀਆਂ ਔਰ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਮੈਂ ਉੱਥੇ ਪੜ੍ਹੀਆਂ ਉਹ ਮੇਰੇ ਬਹੁਤ ਜ਼ਿੰਦਗੀ 'ਚ ਬਹੁਤ ਕੰਮ ਆਈਆਂ ਮੈਂ ਕਈ ਵਾਰੀ ਮੈਨੂੰ ਉੱਥੇ ਲਾਇਬ੍ਰੇਰੀਅਨ ਸੀ ਜਿਹੜੇ ਉਹ ਕਿਤਾਬਾਂ ਲੋਟਰੀ ਸੀ ਕਰਦੇ ਕਹਿੰਦੇ ਮੈਂ ਛੋਟਾ ਸੀ ਉਹ ਤੋਂ ਕਿ ਕੰਨੀ ਦਾ ਪ੍ਰਾਇਮਰੀ ਸਕੂਲ ਲੈਵਲ ਦਾ ਸੀ ਉਹ ਕਹਿੰਦੇ ਜੀ ਇਹ ਵੱਡਿਆਂ ਦੇ ਪੜ੍ਹਨ ਵਾਲੀਆਂ ਕਿਤਾਬਾਂ ਤੁਸੀਂ ਨਹੀਂ ਛੋਟੇ ਜਿਹੇ ਤੁਸੀਂ ਨਹੀਂ ਮਜਾ ਸਕਦੇ ਮੈਂ ਉਹ ਜਿਹੜਾ ਲਾਇਬ੍ਰੇਰੀ ਦਾ ਡਿਸਟ੍ਰਿਕਟ ਲਾਇਬ੍ਰੇਰੀ ਦਾ ਇੰਚਾਰਜ ਸੀ ਡਿਸਟ੍ਰਿਕਟ ਲਾਇਬ੍ਰੇਰੀ ਜਮਾਨੋ ਕੋਲੇ ਗਿਆ ਮੈਂ ਕਿਹਾ ਜੀ ਮੈਨੂੰ ਕਿਤਾਬ ਦਿੰਦੇ ਅਲਾਉਟ ਕਰ ਦਿਓ ਉਹ ਕਹਿੰਦੇ ਤੁਸੀਂ ਉਹਨਾਂ ਨੂੰ ਬੁਲਾਇਆ ਅਸਿਸਟੈਂਟ ਲਾਇਬ੍ਰੇਰੀ ਜਮਾਨੋ ਨੇ ਕਿਹਾ ਵੀ ਜਿਹੜੀ ਬੱਚਾ ਖਾਣ ਮਿਲਦਾ ਉਹਨੂੰ ਕਿਤਾਬ ਦਿਓ ਪਰ ਮੈਂ ਆਪਦੇ ਲੈਵਲ ਤੋਂ ਵੱਡੀਆਂ ਕਿਤਾਬਾਂ ਮੈਨੂੰ ਪੜ੍ਹਨ ਦੀ ਆਦਤ ਬਣੀ ਹੋਰ ਮੈਂ ਅੱਜ ਵੀ ਪੜ੍ਹਦਾ ਮੈਨੂੰ ਹਰ ਵੀ ਮਾਪਨ ਲੱਗਦਾ ਆਪਾਂ ਨੇ ਉਹਨੂੰ ਇਸ ਵੇਲੇ ਵੀ ਮੇਰੀ ਇੱਕ ਖਾਤਿਰ ਚੱਲ ਰਹੀ ਆ ਜਦੋਂ ਵੀ ਮੈਨੂੰ ਕਿਤੇ ਟਾਈਮ ਮਿਲਦਾ ਮੈਂ ਉਹਦੇ ਚੋਂ ਜ਼ਰੂਰ ਕੁਛ ਆ ਕੁਛ ਕਰਦਾ ਦਿੰਦਾ ਹਰ ਵੇਲੇ ਮੇਰੀ ਕੋਈ ਨਾ ਕੋਈ ਖਾਤਿਰ ਤੁਸੀਂ ਹੈਰਾਨ ਹੋ ਗਏ ਮੇਰੇ ਕੋ ਘਰੇ 1000 ਤੋਂ ਵੱਧ ਕਿਤਾਬਾਂ ਨੇ ਜਿਹੜੀਆਂ ਜਿਨ੍ਹਾਂ ਦਾ ਕਾਨੂੰਨ ਨਾਲ ਕੋਈ ਤੱਲਕ ਨਹੀਂ ਇਹ ਨਹੀਂ ਕਿ ਮੈਂ ਹਾਲਾਂਕਿ ਸਾਡਾ बतौर ਜੱਜ ਬਹੁਤ ਪੜ੍ਹਨਾ ਪੈਂਦਾ ਕਾਨੂੰਨ ਪੜ੍ਹਨਾ ਸਾਰਾ ਲੇਟੈਸਟ ਲਾਅ ਨਾਲ ਅਸੀਂ ਇਨ ਟੱਚ ਰਹਿੰਦੇ ਆ ਔਰ ਕਾਨੂੰਨ ਤੋਂ ਬਿਨਾ ਮੇਰੇ ਕੋਲ 1000 ਤੋਂ ਵੱਧ ਖਤਰਾ ਹੈ ਮੈਂ ਸਮਝਦਾ ਕਿ ਮੇਰਾ ਇਹ ਜਿਹੜਾ ਇਸ ਲੈਵਲ ਤੇ ਟੈਨਸ਼ਨ ਹੈ ਜਿਹੜਾ ਵੱਡਾ ਕਾਰਨ ਹੈ ਉਹ ਪੜਾਈ ਹੈ ਮੈਂ ਸ਼ੁਰੂ ਤੋਂ ਪੜੰਧੀ ਆਵਸੀ ਉਸੇ ਕਰਕੇ ਮੈਂ ਇੱਕ ਪਿੰਡ ਦੇ ਸਕੂਲ ਕਰਕੇ ਮੈਂ ਮੈਨੂੰ ਮਰਾ ਹਲ ਜੇ ਮੈਂ ਗਲਤ ਨਾ ਹੋਵਾਂ ਤੇ ਮੇਰੇ ਲੀਗ ਸਾਰ ਹਰਪੂ ਸੰਗ ਇਹ ਵੀ ਪਿੰਡ ਦਾ ਸਕੂਲ ਦੇ ਪੜਿਆ ਹੈ ਇਹ ਜੀ ਸਾਨੂੰ ਆਇਆ ਕਰੀਏ ਨਾ ਬੰਦਾ ਹੋਰ ਗੁਰਾ ਗੁਰਾ ਪਿੰਡ ਤਾਂ ਬਿਲਕੁਲ ਅਪੇ ਵਰਗਾ ਹੀ ਆ ਇੱਕ ਹੋਰ ਨਹੀਂ 30 40 ਕਿਲੋਮੀਟਰ ਜੇ ਲੋ ਅਮਰਸਰਾ ਤੋਂ ਸਾਡਾ ਰਮਬਾਸ ਜੀ ਆ 30 40 ਕਿਲੋਮੀਟਰ ਦੇ ਪਿੰਡ ਸੋ ਤੁਸੀਂ ਜੇ ترقی ਕਰਨੀ ਆ ਤਾਂ ਪੜਾਈ ਇਹਦਾ ਸਭ ਤੋਂ ਵੱਡਾ ਹਥਿਆਰ ਹੈ ਜੇ ਤੁਸੀਂ ਪੜੋਗੇ ਤਾਂ ਫੇਰ ਹੀ ਅੱਗੇ ਹੋਵੋ ਇੱਥੇ ਮੈਂ ਦੇਖਿਆ ਅਸੀਂ ਕੁਝ ਲੈਵਲ ਤੇ ਅਸੀਂ ਸਟਾਫ ਪੁਟੀ ਕਰਦੇ ਆਂ ਅਸੀਂ ਸਾਨੂੰ ਸਟੈਨੋਗ੍ਰਾਫਰ ਦੀ ਕਲਰਕ ਦੀ ਹੋਣਾ ਸੀ ਅੱਜ ਅੱਜ ਹੀ ਇੰਟਰਵਿਊ ਰੱਖਿਆ ਲਿਫਟ ਆਪਰੇਟਰ ਦੀ ਤੇ ਜੀ ਜਾਣ ਕੇ ਹੈਰਾਨ ਹੋਵੋਗੇ ਅਸੀਂ 6 ਪੋਸਟਾਂ ਲਿਫਟ ਆਪਰੇਟਰ ਰੱਖੀਆਂ ਸੀ ਇੰਨੀ ਐਪਲੀਕੇਸ਼ਨਾਂ ਆਈਆਂ ਉਹਦੇ ਚੋਂ ਸਿਰਫ 4 ਬੱਚੇ ਐਲੀਜੀਬਲ ਨੇ ਜਿਨ੍ਹਾਂ ਨੇ ITI ਲਕਸ਼ਨ ਕੀਤੀ ਹੋਈ ਹੈ ਸੋ ਨੂੰ ਜੋ ਲੱਗਿਆ ਕਿ ਇਸ ਏਰੀਆ ਚ ਜਿਹੜਾ ਪੜ੍ਹਾਈ ਦਾ ਆਪਣਾ ਲੈਵਲ ਹੈ ਤੇ ਜਿਹੜੀ ਰਿਕੁਆਇਰਮੈਂਟ ਆ ਉਹ ਨਹੀਂ ਹੈਗੀ ਜਿਵੇਂ ਪਿੱਛੇ ਸਟੈਨੋਗ੍ਰਾਫਰ ਰੱਖਣੇ ਸੀ ਅੱਛੀ ਪੋਸਟ ਆ ਸੈਨ ਹੋ ਗਿਆ 16 ਪੋਸਟਾਂ ਸੀ ਅਰੇ ਕਾਈਜ਼ ਦਿੱਤੀਆਂ 60-60 ਬੱਚੇ ਆਏ ਉਹਦੇ ਚ ਤੇ ਅਸੀਂ 14 ਕ ਬੱਚੇ ਸਿਲੈਕਟ ਕੀਤੇ ਉਹਦੇ ਚ ਸਿਰਫ 4 ਬੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਬਾਕੀ ਜਿਹੜੇ ਬੱਚੇ ਸਿਲੈਕਟ ਹੋਏ ਹਰਿਆਣੇ ਦੇ हिसार ਹਾਂਸੀ ਮੱਧ ਰਤਲ ਪ੍ਰਦੇਸ਼ ਕੂਨਾ ਉਥੋਂ ਦੇ ਬੱਚੇ ਸਿਲੈਕਟ ਹੋਏ ਹੋਰ ਮੈਂ ਸਮਝਦਾ ਜਿਹੜਾ ਕਾਰਨ ਇਹ ਆ ਕਿ ਆਪਣੀ ਏਰੀਏ ਦੇ ਵਿੱਚ ਉਹਨਾਂ ਦੇ ਆ ਪੜਾਈ ਵੱਲੇ ਇੱਕ ਧਿਆਨ ਵਿੱਚ ਆ। ਜੇ ਤੁਸੀਂ ਪੜੋਗੇ ਇੰਗਲਿਸ਼ ਲੈਂਗੁਏਜ ਤੇ ਕਮਾਨ ਹੋਏਗੀ ਤੁਹਾਡੀ ਆਪਣੀ ਬਹੁਤ ਅੱਛੀ ਹੋਵੇਗੀ। ਜਿਹੜਾ ਪੜਾਈ ਚ ਅੱਗੇ ਵਧਣ ਦਾ ਸਾਧਨ ਹੈ ਉਹ ਅੰਗਰੇਜ਼ੀ ਲੈਂਗੁਏਜ ਹੈ। ਇਹ ਮੈਂ ਸਿਸਟਮ ਵਿੱਚ ਦੇਖਿਆ ਹਾਂ ਜੀ ਸੋ ਸ਼ਕਲ ਜੀ ਸਾਰਿਆਂ ਨੂੰ ਸਰ ਮੈਂ ਸਰਬੀਤ ਗੁਰਾਇਆ ਇਨ ਚਾਰਜ ਸੀਨੀਅਰ ਸੈਂਟਰੀ ਸਕੂਲ ਧਰਮਕੁਟਰਾਂਦਾਵਾ ਜਿਹੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰ ਦੇ ਜਿਹੜੇ ਜੱਜ ਸਾਹਿਬ ਆਏ ਨੇ ਸਾਡੇ ਸਕੂਲ ਦੇ ਬੱਚਿਆਂ ਨੂੰ ਸਟੇਸ਼ਨਰੀ ਦੇ ਕੇ ਗਏ ਨੇ ਸਾਡੀਆਂ ਪ੍ਰੋਬਲਮਸ ਜਿਹੜੇ ਬੱਚਿਆਂ ਦੀ ਆ ਉਹਨਾਂ ਨੇ ਉਹ ਬੜੇ ਧਿਆਨ ਨਾਲ ਸੁਣੀਆਂ ਨੇ ਆਪਣੇ ਪੂਰੇ ਐਕਸਪੀਰੀਅੰਸ ਵੱਲੋਂ ਸਾਡੇ ਨਾਲ ਸ਼ੇਅਰ ਕੀਤਾ ਕਿ ਕਿਸ ਤਰੀਕੇ ਨਾਲ ਉਹ ਜੱਜ ਬਣੇ ਕਿਤਾਬਾਂ ਬਹੁਤ ਚੰਗੀਆਂ ਪੜੀਆਂ ਨੇ ਤੇ ਬੱਚਿਆਂ ਨੂੰ ਸੇਧ ਦਿੱਤੀ ਆ ਕਿ ਉਹ ਵੀ ਕਿਤਾਬਾਂ ਪੜਨ ਸੋ ਥੈਟ ਕਿ ਬੱਚੇ ਜਿਹੜੇ ਆਪਣੇ ਫਿਊਚਰ ਦੇ ਵਿੱਚ ਵਧੀਆ ਚਮਕਣਗੇ Tani macer, bod-bod